ਆਹ ਦੇਖੋ ਵੀਰੇ, ਨਾਲੀ ਢਕੀ ਹੋਈ ਆ। ਸੰਗਤ ਦੇ ਲਈ ਇੱਥੋਂ ਦੀ ਮਤਲਬ ਪ੍ਰਭਾਤ ਫੇਰੀ ਆਉਣੀ ਆ, ਪ੍ਰਭਾਤ ਫੇਰੀ ਨੇ ਫੇਰਾ ਪਾਉਣਾ ਗਲੀ ਦੇ ਵਿੱਚ ਜਸਵਿੰਦਰ ਭੱਲਾ ਦੀ ਚ। ਤੇ ਉਹਨਾਂ ਨੇ ਕੀ ਕੀਤਾ, ਜਿਵੇਂ ਨਾਲ ਹੀ ਆ ਸੰਗਤ ਕਾਫੀ ਜ਼ਿਆਦਾ ਹੁੰਦੀ ਹੈ ਤੇ ਨਾਲ ਹੀ ਨਾ ਆ ਜਿਹੜੀ ਸ਼ਟਰਿੰਗ ਵਾਲੀ ਜਿਹੜੀ ਹੁੰਦੀ ਹੈ ਸਲੇਟ ਜੀ, ਇਹਦੇ ਨਾਲ ਢੱਕਤੀ ਹੈ ਵੀ ਸੰਗਤ ਦਾ ਜਿਹੜਾ ਪੈਰ ਆ ਉਹ ਇਸ ਤਰ੍ਹਾਂ ਹਨਾ, ਇਸ ਤਰ੍ਹਾਂ ਰੱਖਿਆ ਜਾਊਗਾ, ਵਿੱਚ ਨਹੀਂ ਡਿੱਗਦਾ। ਤੇ ਸੰਗਤ ਹੁਣ ਪਧਾਰੀ, ਇੱਥੋਂ ਦੀ ਸੰਗਤ ਸਾਰੀ ਆਊਗੀ। ਤੇ ਇੱਥੇ ਕੀ ਹੈ, ਸੁਖਮਨੀ ਸਾਹਿਬ ਦਾ ਜਿਹੜਾ ਪਾਠ ਆ ਉਹ ਚੱਲ ਰਿਹਾ ਤੇ ਛੇ ਵਜੇ ਅਰਦਾਸ ਹੈਗੀ ਹੈ, ਛੇ ਵਜੇ ਅਰਦਾਸ। ਤਿਆਰੀ ਹੈ ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼।
ਸਾਰੇ ਦਰਸ਼ ਸਾਰੇ ਦਰਸ਼ਕ ਮੈਂ ਤੇਰੇ ਦਰ ਆ ਗਿਆ, ਖੈਰ ਬੰਦਗੀ ਦੀ ਪਾਈ ਮੇਰਾ ਵਾਲਿਆ, ਖੈਰ ਬੰਦਗੀ ਦੀ ਪਾਈ ਮੇਰਾ ਵਾਲਿਆ, ਖੈਰ।
ਅਰਦਾਸ ਖੜ ਕੇ ਆਜਾ ਬਾਜਾਂ ਵਾਲਿਆ ਘੋੜੇ ਤੇ ਚੜ੍ਹ ਕੇ। ਬੱਚਿਆਂ ਨੇ ਕੀਤੀ ਅਰਦਾਸ ਖੜ ਕੇ, ਆਜਾ ਬਾਜਾਂ ਵਾਲਿਆ ਘੋੜੇ ਤੇ ਚੜ੍ਹ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੰਗਤ ਜ਼ਿਆਦੇ ਹੋ ਗਏ ਨਾ ਬੈਠਣ ਦੀ ਜਗ੍ਹਾ ਘੱਟ ਹੋ ਗਈ ਹਨਾ। ਹੂੰ ਹਾਂ।
ਜਾਣਾ ਹੀ ਪੈਣਾ ਬਾਹਰ ਇੱਕ ਵਾਰੀ, ਹਨਾ।
ਹੂੰ।
ਭਣੈ ਗੁਰੂ ਨਾਨਕ ਨਾਮ ਵਰਨ ਮਨ ਸੁਣੈ। ਇਹ ਨਿਧਾਨ ਮਨ ਤੇ ਮਸਤਕ ਕਰਮ ਪ੍ਰਭ ਪਾਏ, ਸਾਧ ਸਰਣ ਨਾਨਕ ਤੇ ਆਏ। ਜਿਸ ਮਨ ਬਸੈ ਸੁਣੈ ਲਾਇ ਪ੍ਰੀਤ, ਤਿਸ ਜਨ ਆਵੈ ਹਰਿ ਪ੍ਰਭ ਚੀਤ। ਜਨਮ ਮਰਨ ਤਾ ਕਾ ਦੂਖ ਨਿਵਾਰੈ, ਦੋ ਜਾਣੈ ਸੋਈ। ਆਪੇ ਸ੍ਰਿਸ਼ਟ ਉਪਾਇਨ ਆਪੇ ਫੁਨ ਗੋਈ। ਜੁਗ ਚਾਰੇ ਸਭ ਭਵ ਥੱਕੀ ਕਿਨ ਕੀਮਤ ਹੋਈ। ਸਤਿਗੁਰ ਏਕ ਵਿਖਾਲਿਆ ਮਨ ਤਨ ਸੁਖ ਹੋਈ। ਗੁਰਮੁਖ ਸਦਾ ਸਲਾਹੀ।